ਤਿੰਗੇ ਮੈਂ ਪ੍ਰਧਾਨਾ ਪੀਸੀਐਮ ਐਸੋਸੀਏਸ਼ਨ ਸੰਗਰੂਰ ਦਾ ਅੱਜ ਦਾ ਪ੍ਰੋਟੈਸਟ ਹੈ ਕਿਸ ਗੱਲ ਨੂੰ ਲੈ ਕੇ ਕਿੰਨੇ ਵਜ ਤੋਂ ਲੈ ਕੇ ਕਿੰਨੇ ਵਜ ਤੱਕ ਹੈ ਦੇਖੋ ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ ਪਹਿਲਾਂ ਅਸੀਂ ਪੂਰੇ ਦਿਨ ਦਾ ਕਰਨਾ ਸੀ ਪਰ ਲੋਕਾਂ ਦੇ ਹਿੱਤ ਨੂੰ ਰੱਖਦੇ ਹੋਏ ਅਸੀਂ ਇਹਨੂੰ ਘਟਾ ਕੇ 11 ਵਜੇ ਤੱਕ ਕਰਤਾ ਹੈ ਪ੍ਰੋਟੈਸਟ ਇਸ ਕਰਕੇ ਹੈ ਵੀ ਡਾਕਟਰਾਂ ਦੀ ਪਹੁੰਚ ਹੀ ਹੋ ਨਹੀਂ ਰਹੀ ਰੈਗੂਲਰ ਵੇਸਤੇ ਡਾਕਟਰ ਬਹੁਤ ਘੱਟ ਨੇ ਮਰੀਜ਼ ਵਿਚਾਰਾ ਦੂਰੋਂ ਆ ਕੇ ਖਜਲ ਖਾ ਰੋ ਕੇ ਮੁੜਦਾ ਹੈ ਇਹ ਬੜੀ ਹਨਾਨੀ ਦੀ ਜਨਾ ਗੱਲ ਹੈ ਵੀ 1991 ਤੋਂ ਬਾਅਦ ਪੋਸਟਾ ਹੀ ਨਹੀਂ ਵਧਾਈਆਂ ਗਈਆਂ ਦਰੋ ਜੇ ਆਪਾਂ ਇਸ ਕਾਨਮੀ ਦੀ ਵੀ ਗੱਲ ਕਰੀਏ ਉਹ ਤੋਂ 4600 ਪੋਸਟਾਂ ਦੇ ਵਿੱਚੋਂ ਸਿਰਫ 1800 ਡਾਕਟਰ ਕੰਮ ਕਰ ਰਹੇ ਆ ਉਹਦੇ ਨੇ ਨਤੀਜਾ ਇਹ ਨਿਕਲਦਾ ਹੈ ਕਿ ਐਮਰਜੈਂਸੀ ਵਾਸਤੇ ਸਪੈਸ਼ਲਿਸਟਾਂ ਨੂੰ ਕੰਮ ਕਰਨਾ ਪੈਂਦਾ ਤਾਂ ਫਿਰ ਡਿਊਟੀ ਤੇ ਸਵੇਰੇ ਉਹ ਰਾਈਟ ਡਿਊਟੀ ਕਰਕੇ ਸਪੈਸ਼ਲਿਸਟ ਜਾਂਦਾ ਉਹਨੂੰ ਡਾਕਟਰ ਉੱਥੇ ਮਿਲਦਾ ਨਹੀਂ ਪੇਸ਼ੈਂਟ ਵਿਚਾਰਾ ਦੂਰ ਹੋ ਆ ਕੇ ਖੱਜਲ ਖੋਰ ਹੁੰਦਾ ਦੂਸਰੀ ਗੱਲ ਇਹ ਹੈ ਵੀ ਕਲਕੱਤਾ ਕਾਂਡ ਤੋਂ ਬਾਅਦ ਕਲਕੱਤਾ ਕਾਂਡ ਜਿਹੜਾ ਸਾਰੀ ਇੰਡੀਆ 'ਚ ਫੈਲ ਗਿਆ ਦੁਨੀਆਂ 'ਚ ਫੈਲਿਆ ਉਸ ਤੋਂ ਬਾਅਦ ਵੀ 13 ਕਾਂਡ ਪੰਜਾਬ 'ਚ ਹੋ ਗਏ ਨੇ ਜਿਹੜੇ ਰਜਿਸਟਰਡ ਨੇ ਤੇ ਅਸੀਂ ਪੂਰੀ ਐਸੋਸੀਏਸ਼ਨ ਨੇ ਮਿਲ ਕੇ ਉਹਦੇ ਅਗੇਂਸਟ ਐਫਆਈਆ ਕਰਾਈਆਂ ਨੇ ਆਪਾਂ ਫੇਰ ਵੀ ਆਪਣੇ ਸਟਾਫ ਦੀ ਸਿਕਿਉਰਿਟੀ ਸੇਫਟੀ ਇਨਸ਼ੋਰ ਨਹੀਂ ਕਰ ਪਾਰੇ ਤੇ ਇੱਥੇ ਇੱਕ ਇਹ ਗੱਲ ਸੋਚਣ ਦੀ ਹੈ ਵੀ 60% ਸਟਾਫ ਹੈ ਉਹ ਫੀਮੇਲ ਸਟਾਫ ਹੈ ਉਹ ਕੰਮ ਕਰਨ ਤੋਂ ਡਰ ਰਿਹਾ ਹੈ ਡਾਕਟਰ ਤੁਸੀਂ ਭਰਤੀ ਦੀ ਗੱਲ ਕੀਤੀ ਹੈ ਕਿਹੜੇ ਕਿਹੜੇ ਸਪੈਸ਼ਲਿਸਟ ਦੀ ਘਾਟ ਮਹਿਸੂਸ ਕਰਦੇ ਹੋ ਦੇਖੋ ਸਾਰਿਆਂ ਦੀ ਘਾਟ ਹੈ ਹੁਣ ਜੇ ਸਾਡੇ ਕੋਲ ਦੋ ਆਰਥੋਪੈਡਿਸ਼ਨ ਨੇ ਦੋ ਵੀਆਪੀ ਡਿਊਟੀ ਲੱਗ ਗਈਆਂ ਇੱਕ ਸਾਰ ਦਿਨ ਮਾਰਨਿੰਗ ਕਰ ਗਿਆ 8 ਤੋਂ 8 ਇੱਕ ਰਾਤੀ 8 ਤੋਂ 8 ਕਰਕੇ ਗਿਆ ਹੈ ਦੋਨੋਂ ਅਗਲੇ ਦਿਨ ਡਿਊਟੀ ਤੇ ਨਹੀਂ ਹੋਣਗੇ 24 ਘੰਟੇ ਕੋਈ ਨਹੀਂ ਕਰ ਪਾ ਰਿਆ ਤਾਂ ਆਰਥੋ ਵਾਲੇ ਕੰਮ ਕੌਣ ਦੇਖੇਗਾ ਠੀਕ ਹੈ ਹੁਣ ਐਮਰਜੈਂਸੀ ਕਰਨੀ ਪੈ ਰਹੀ ਆ ਆਰਥੋ ਨੂੰ ਰਾਤ ਨੂੰ ਉਹਦਾ ਕੰਮ ਨਹੀਂ ਹੈ ਉਹ ਮੈਡੀਕਲ ਆਫਸਰ ਸਿੰਪਲ ਕਰ ਸਕਦਾ ਹੈ ਉਹ ਪਰਚੇ ਕੱਟ ਰਿਹਾ ਉਹ ਪੋਸਟਮਾਰਟਮ ਕਰ ਰਿਹਾ ਪੇਸ਼ੈਂਟ ਤਾਂ ਉੱਥੇ ਖੱਜਲ ਖਵਾਰ ਹੋ ਰਿਹਾ ਹੈ ਨਾ ਪੇਸ਼ੈਂਟ ਦੀ ਤਾਂ ਕੋਈ ਗਲਤੀ ਨਹੀਂ ਜਿਹੜਾ 100 ਕਿਲੋਮੀਟਰ ਤੋਂ ਚੱਲ ਕੇ ਆਇਆ ਜਾਂ ਤਿੰਨ ਦਿਨੋਂ ਡਾਕਟਰ ਪੋਸਟਮਾਰਟਮ ਦੀ ਡਿਊਟੀ ਲੱਗੀ ਵੀਆਈਪੀ ਡਿਊਟੀ ਲੱਗੀ ਤਿੰਨ ਦਿਨ ਤੋਂ ਮਰੀਜ਼ ਭਰਤੀ ਆ ਉਹਨੂੰ ਇਲਾਜ ਹੀ ਨਹੀਂ ਮਿਲ ਰਿਹਾ ਇੱਥੇ ਇੱਕ ਹੋਰ ਵੀ ਗੱਲ ਸੋਚਣ ਦੀ ਹੈ ਵੀ ਜਦੋਂ ਡਾਕਟਰ ਤੋਂ ਇਹ ਜੇ ਕੰਮ ਕਰਾਏ ਜਾਂਦੇ ਨੇ ਡਾਕਟਰ ਸੋਚਦਾ ਮੈਂ ਤਾਂ ਆਪਣਾ ਕੰਮ ਹੀ ਭੁੱਲ ਗਿਆ ਜਿਹੜੀ ਡਾਕਟਰੀ ਮੈਂ ਪੜ੍ਹ ਕੇ ਆਇਆ ਹਾਂ ਉੱਥੇ ਮੈਂ ਭੁੱਲ ਗਿਆ ਮੈਂ ਤਾਂ ਪੋਸਟਮਾਰਟਮ ਜੋ ਕੁਝ ਰਹਿ ਗਿਆ ਉਹ ਛੱਡ ਜਾਂਦਾ ਇੱਕ ਜਦੋਂ ਡਾਕਟਰ ਭਰਤੀ ਹੁੰਦਾ ਉਹ ਮੈਡੀਕਲ ਅਫਸਰ ਦੇ ਭਰਤੀ ਹੁੰਦਾ ਰਿਟਾਇਰਡ ਮੈਡੀਕਲ ਅਫਸਰ ਹੋ ਜਾਂਦਾ ਸਾਡੇ ਕੋਲ ਸਿਰਫ ਇੱਕੋ ਹੀ ਤਰੱਕੀ ਦਾ ਸਾਧਨ ਸੀਗਾ 49 14 ਦੀ ਸਕੀਮ ਉਹਦੇ ਨਾਲ ਹੌਸਲਾ ਫਜ਼ਾਈ ਹੁੰਦੀ ਸੀ ਕੋਈ ਬਹੁਤ ਪੈਸਾ ਨਹੀਂ ਸੀ ਵਾਤਾ ਪਰ ਅਗਲੇ ਨੂੰ ਹੌਸਲਾ ਫਜ਼ਾਈ ਮਿਲਦੀ ਸੀ ਹਰੇਕ ਨੂੰ ਇਹਨਾਂ ਕੰਮ ਕਰਨ ਲਈ ਹੌਸਲਾ ਫਜ਼ਾਈ ਦੀ ਜ਼ਰੂਰ ਸਾਨੂੰ ਉਮੀਦ ਹੈ ਨਵੀਂ ਸਰਕਾਰ ਉਹਨੂੰ ਬਹਾਲ ਕਰੂਗੀ ਪਰ ਮੇਨ ਸਾਡਾ ਮੁੱਦਾ ਹੈ ਵੀ ਇੱਥੇ ਮਰੀਜ਼ ਜਿਹੜਾ ਸਾਡੇ ਭੈਣ ਭਰਾਏ ਨਹੀਂ ਦੂਰੋਂ ਆਉਂਦੇ ਨੇ ਉਹ ਖੱਜਲ ਖੁਰ ਕਿਉਂ ਹੋਣ ਪਹਿਲਾਂ ਇੱਕ ਵਾਕਰ ਇੰਟਰਵਿਊ ਹੋਇਆ ਕਰਦੇ ਸੀ ਉਹਨੂੰ 4 ਸਾਲਾਂ ਤੋਂ ਬੰਦ ਹੈ ਕਿਉਂ ਨਹੀਂ ਹੁੰਦੀ ਹਰ ਮਹੀਨੇ ਉਹ ਹਰ ਮਹੀਨੇ ਵਾਕਰ ਇੰਟਰਵਿਊ ਹੋਏ ਕੋਟੋ-ਕਟ ਸਰਕਾਰ ਜਿਹੜੇ 75% ਪੋਸਟਾ ਭਰੇ ਤਾਂ ਕਿ ਸਾਡੇ ਵੀਰ ਭੈਣ ਭਰਾਜੋ ਆਂਦੇ ਨੇ ਦੂਰੋਂ ਖੱਜਲ ਖੁਰ ਨਾ ਹੋਣ ਤੇ ਐਸਪੀ ਸਕੀਮ ਬਹਾਲ ਕਰੇ ਡਾਕਟਰ ਸਾਹਿਬ ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਹੈ ਕੀ ਸਿੱਟਾ ਨਿਕਲਿਆ ਕੀ ਅਗਲਾ ਫੈਸਲਾ ਮੀਟਿੰਗ ਸਾਡੀ 4 ਵਾਰੀ ਹੋ ਗਈ ਹੈ ਸਾਡੇ ਐਸੋਸੀਏਸ਼ਨ ਦਬਾਅ ਪਾਣ ਕਰਕੇ ਉਹਨੇ 400 ਪੋਸਟਾਂ ਕੱਢੀਆਂ ਨੇ ਪਰ ਇਹ ਕੁਝ ਨਾ ਮਾਮੂਲੀ ਸਾਬਤ ਹੋਣਗੀਆਂ ਕਿਉਂਕਿ ਪੀਜੀ ਦਾ ਰਿਜ਼ਲਟ ਆ ਗਿਆ 150 200 ਡਾਕਟਰ ਉੱਚ ਚਲਾ ਜਾਊਗਾ 400 ਚ ਪਹਿਲੇ ਹੀ ਸਾਰੇ 200 ਡਾਕਟਰ ਜੁਆਇਨ ਕਰਨਗੇ ਕਿਉਂਕਿ ਸੇਫਟੀ ਹੈ ਨਹੀਂਗੀ ਬਹੁਤ ਡਾਕਟਰ ਦੇ ਲੜਾਈਆਂ ਹੋ ਰਹੀਆਂ ਨੇ ਲੋਕ ਡਾਕਟਰ ਨੂੰ ਕੁੱਟ ਕੇ ਜਾ ਰਹੇ ਨੇ ਤਾਂ ਉਹ ਜਿਹੜੇ 150 ਤੋਂ 150 ਬੰਦੇ ਰਹਿ ਜਾਣਗੇ ਫਿਰ ਤਾਂ ਗਲਤੀ ਆ ਗਈ ਇਹ ਤਾਂ ਸਰਕਾਰ ਨੂੰ ਇਸੇ ਸਾਲ ਦੇ ਵਿੱਚ ਸ਼ਿਓਰ ਕਰਨਾ ਚਾਹੀਦਾ ਹੈ ਕਿ ਇੱਕ ਵੱਡੇ ਲੈਵਲ ਦੀ ਭਰਤੀ ਕਰਨ 11500 ਡਾਕਟਰ ਇਕੱਠਾ ਭਰਤੀ ਕਰਨ ਉਹਨੂੰ ਰਿਟੇਨ ਕਰਨ ਕੋਈ ਡਾਕਟਰ ਛੱਡ ਕੇ ਨਾ ਜਾਵੇ ਕੋਈ ਛੱਡ ਕੇ ਜਾਣਾ ਨਹੀਂ ਚਾਹੁੰਦਾ ਸੇਵਾ ਕਰਨ ਉਸ ਅਸਤੀ ਸੀ ਅੰਦਰ ਆਏ ਅਸੀਂ ਛੱਡ ਕੇ ਨਹੀਂ ਜਾਣਾ ਚਾਹੁੰਦੇ ਪਰ ਇਹ ਕੋਈ ਸੇਫਟੀ ਦੇ ਇਨਸ਼ੋਰ ਕਰੋ ਫੀਮਲ ਸਟਾਫ ਦੀ ਸਾਡੀ ਸੇਫਟੀ ਨਹੀਂ ਸਾਡੀ ਕੋਈ ਸੇਫਟੀ ਨਹੀਂ ਸਾਡੀ ਕੋਈ ਕੈਰੀਅਰ ਪ੍ਰੋਫੈਸ਼ਨ ਨਹੀਂ ਹੈਗੀ ਅਸੀਂ ਐਮਓ ਬਣ ਕੇ ਐਮਓ ਹੀ ਰਿਟਾਇਰ ਹੋ ਜਾਣਾ ਕੁਝ ਤਾਂ ਸੋਚੋ ਸਰਕਾਰ ਸਾਡੇ ਬਾਰੇ ਠੀਕ ਹੈ ਸਹੀ ਹੈ ਕੀ ਨਾਮ ਹੈ ਸਰ ਮੇਰਾ ਨਾਮ ਡਾਕਟਰ ਰਾਹੁਲ ਹੈ ਡਾਕਟਰ ਸਾਹਿਬ ਕਿਸ ਤਰੀਕੇ ਨਾਲ ਦੇਖਿਓ ਪ੍ਰੋਟੈਸਟ ਨੂੰ 11 ਵਜੇ ਤੱਕ ਹੈ ਤੁਹਾਨੂੰ ਲੱਗਦਾ ਵੀ ਪ੍ਰੋਟੈਸਟ ਕਰਕੇ ਜਿਹੜੇ ਮਰੀਜ਼ ਜਾਣਗੇ ਫੱਜਲ ਖਾਰੂ ਦੇਖੋ ਬੜੀ ਮੰਦ ਭਾਗੀ ਗੱਲ ਹੈ ਕਿ ਡਾਕਟਰਸ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਇੱਕ ਕਰੀਮ ਆਫ ਸੁਸਾਇਟੀ ਹੈ ਆਪਾਂ ਸਾਰੇ ਮਾਪਿਓ ਆ ਸਾਰਿਆਂ ਦੇ ਬੱਚੇ ਆ ਠੀਕ ਹੈ ਨਾ ਕੀ ਹੁੰਦਾ ਹੈ ਕਿ ਜਦੋਂ ਵੀ ਬੱਚਾ ਪੜਦਾ ਕੀ ਬਣੂਗੇ ਡਾਕਟਰ ਤੇ ਇੰਜੀਨੀਅਰ ਬਣਨਾ ਹੈ ਜਾਂ ਡਾਕਟਰ ਜਾਂ ਇੰਜੀਨੀਅਰ ਮੇਨ ਦੋ professions ਹੋਨੋ ਦੇ ਵਿੱਚ ਕੀ ਹੋ ਗਿਆ ਜੇ ਜਿਹੜਾ ਕਰੀਮ ਆਫ ਸੁਸਾਇਟੀ ਆ ਉਹ ਨੂੰ ਸੜਕਾਂ ਤੇ ਉਤਰਨਾ ਪੈ ਜੇ ਤਾਂ ਇਹਦੇ ਵਿੱਚ ਕਿਸੇ ਨੂੰ ਤਾਂ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਜਿਹੜਾ ਇੱਕ ਡਾਕਟਰ ਸਾਹਿਬ ਨੇ ਵੀ ਦੱਸਿਆ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਕਲਕੱਤਾ ਚ ਜੋ ਹੋਇਆ ਆਪਣੇ ਸਾਰਿਆਂ ਦੀਆਂ ਬੱਚੀਆਂ ਨੇ ਆਪਣੇ ਸਾਰਿਆਂ ਦੀਆਂ ਭੈਣਾਂ ਨੇ ਜਦੋਂ ਉਹ ਘਰੋਂ ਬਾਹਰ ਜਾਂਦੀਆਂ ਨੇ ਤਾਂ ਦੋ ਹੀ ਥਾਵਾਂ ਸੇਫ ਨੇ ਜਿਹੜੀਆਂ ਬੈਸਟ ਅਸੀਂ ਮੰਨਦੇ ਆ ਕਿ ਸੇਫ ਆ ਇੱਕ ਘਰ ਇੱਕ ਉਹਦੀ ਵਰਕਪਲੇਸ ਘਰ ਦੀ ਸੇਫਟੀ ਦੀ ਜ਼ਿੰਮੇਵਾਰੀ ਉਹਦੇ ਮਾਂ ਪਿਓ ਦੀ ਹੈ ਪਰ ਜਿਹੜਾ ਵਰਕਪਲੇਸ ਦੀ ਜ਼ਿੰਮੇਵਾਰੀ ਹੈ ਉਹ ਕਿਤੇ ਨਾ ਕਿਤੇ ਜੇ ਵਰਕਪਲੇਸ 'ਚ ਸਾਡੀ ਫੀਮੇਲ ਕੋਈ ਵੀ ਸਾਡੀ ਭੈਣ ਸਾਡੀ ਕੋਈ ਧੀ ਸੁਰੱਖਿਤ ਨਹੀਂ ਹੈ ਤਾਂ ਉਹਦੀ ਜ਼ਿੰਮੇਵਾਰੀ ਕਿਸੇ ਦੀ ਤਾਂ ਹੋਏਗੀ ਨਾ ਜੇ ਕਿਸੇ ਦੀ ਸਾਨੂੰ ਮੇਰੀ ਬੱਚੀ ਨੂੰ ਹਸਪਤਾਲ ਭੇਜਣ ਲੱਗੇ ਹੀ ਡਰਨ ਕਰ ਰਿਹਾ ਵੀ ਹਸਪਤਾਲ ਤੇ ਕਹਾ ਜਾ ਮਾਹੌਲ ਹੈ ਕੀ ਉਹ ਸੇਫ ਰਹੂਗੀ ਕਿ ਨਹੀਂ ਰਹੂਗੀ ਤਾਂ ਉਹ ਤਾਂ ਬੜਾ ਔਖਾ ਕੰਮ ਹੋ ਜੂਗਾ ਫਿਰ ਇੱਕ ਲੈਕ ਆਫ ٹرسٹ ਡਿਵੈਲਪ ਹੋ ਰਿਹਾ ਜਿਹੜਾ ਜਿੰਨੀ ਜਲਦੀ ਇਸ ਗੈਪ ਨੂੰ ਬ੍ਰਿਜ ਕੀਤਾ ਜਾਵੇ ਉਹਨਾਂ ਅੱਛਾ ਹੈ। ਡਾਕਟਰ ਸਾਹਿਬ 11ਵੇਂ ਸਿੱਖ ਐਮਰਜੈਂਸੀ ਸੇਵਾਵਾਂ ਆਪਣੇ ਕਿ ਐਮਰਜੈਂਸੀ ਮਿਲਦੀ ਨਹੀਂ ਜੀ ਸਾਡੀਆਂ ਸਿਰਫ ਓਪੀਡੀ ਬੰਦ ਹੈ। ਬਾਕੀ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਜਾਰੀ ਨੇ ਪਹਿਲਾਂ ਇਹ ਪੂਰੇ ਦਿਨ ਦੀ ਹੜਤਾਲ ਸੀ ਪਰ ਸਰਕਾਰ ਨੇ ਕੁਝ ਸਾਨੂੰ ਕਿਹਾ ਵੀ ਸਾਨੂੰ 2-3 ਦਿਨ ਦਾ ਟਾਈਮ ਦੋ ਔਰ ਦੂਜੀ ਗੱਲ ਹੈ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਡੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਲੋਕਾਂ ਕਦੀ ਵੀ ਧਿਆਨ ਲਈਏ ਇਹ ਖੱਜਲ ਹੋ ਰਹੀ ਨੇ। ਇਸ ਕਰਕੇ ਅਸੀਂ ਸਾਡੀ ਇੱਕ ਸਟੇਟ ਬਾਡੀ ਨੇ ਇੱਕ ਮੋਡਰੇਟ ਥਿਊ ਲੈ ਕੇ ਸਿਰਫ ਪਹਿਲੇ 3 ਦਿਨ 8 ਤੋਂ 11 ਤੱਕ ਦੀ ਸਟ੍ਰਾਈਕ ਦਾ ਕਾਲ ਦਿੱਤੀ ਹੈ ਜੀ ਤਿੰਨੇ ਦਿਨ ਕਰਾਂਗੇ ਲਗਾਤਾਰ 3 ਦਿਨ ਚੱਲੇਗੀ ਜੀ ਪਹਿਲੇ 3 ਘੰਟਿਆਂ ਦੀ ਜੇ ਉਸ ਤੋਂ ਬਾਅਦ ਕੋਈ ਨਤੀਜਾ ਨਹੀਂ ਨਿਕਲਦਾ ਫਿਰ ਅਸੀਂ ਇਸ ਨੂੰ ਐਸਕੇਲੇਟ ਕਰਾਂਗੇ